ਹਲਕਾ ਨਾਭਾ ਦੀ ਗੱਲ ਕਰਾਂਗੇ। ਹਲਕਾ ਨਾਭਾ 'ਚ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਚੰਦਰੇਸ਼ਵਰ ਸਿੰਘ ਮੋਹੀ ਲਗਾਤਾਰ ਆਪਣੀਆਂ ਗਤੀਵਿਧੀਆਂ ਸ਼ੁਰੂ ਕਰ ਰਹੇ ਨੇ ਤੇ ਲਗਾਤਾਰ ਪਿੰਡਾਂ 'ਚ ਜਾ ਰਹੇ ਨੇ। ਇਹ ਵੀ ਜਾਣਕਾਰੀ ਦੇ ਦਈਏ ਕਿ ਪਿਛਲੇ ਸਮੇਂ ਦੌਰਾਨ ਸਾਧੂ ਸਿੰਘ ਧਰਮਸੋਤ ਸਾਬਕਾ ਮੰਤਰੀ ਰਹੇ ਨੇ, ਕਾਫੀ ਸਮਾਂ ਜੇਲ੍ਹ 'ਚ ਵੀ ਰਹੇ ਨੇ ਤੇ ਹੁਣ ਜੇਲ੍ਹ ਤੋਂ ਬਾਹਰ ਆਏ ਨੇ। ਉਹਨਾਂ ਦੀਆਂ ਵੀ ਗਤੀਵਿਧੀਆਂ ਨਾਭਾ ਦੀਆਂ ਚੱਲ ਰਹੀਆਂ ਨੇ। ਸੋ ਗੱਲਬਾਤ ਕਰਾਂਗੇ, ਸੀਨੀਅਰ ਆਗੂ ਨੇ ਚੰਦਰੇਸ਼ਵਰ ਸਿੰਘ, ਨੌਜਵਾਨ ਆਗੂ ਨੇ, ਸੋ ਐਸਸੀ ਵਿੰਗ ਦੇ ਮੈਂਬਰ ਵੀ ਰਹੇ ਨੇ। ਸੋ ਗੱਲਬਾਤ ਕਰਾਂਗੇ ਮੋਹੀ ਸਾਹਿਬ ਨਾਲ। ਮੋਹੀ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਆਏ, thank you ਜੀ। ਮੇਰੇ ਪਾਪਾ ਉੱਨੀ ਸੌ ਪਚਾਸੀ ਚ ਐਮਐਲਏ ਬਣੇ ਸੀਗੇ ਪਹਿਲੀ ਵਾਰ ਉਦੋਂ ਉਹ ਕੋਈ ਪੈਂਤੀ ਪੈਂਤੀ ਸਾਲ ਦੀ ਉਮਰ 'ਚ ਸੀਗੇ ਤੇ ਉਹ ਐਮਬੀਬੀਐਸ ਉਹਨਾਂ ਨੇ ਕੀਤੀ ਹੋਈ ਹੈ ਪਟਿਆਲਾ ਗਵਰਨਮੈਂਟ ਮੈਡੀਕਲ ਕਾਲਜ ਤੋਂ।
ਜੀ।
ਉਸ ਤੋਂ ਬਾਅਦ ਹੀ ਫਿਰ ਅ, ਅ, ਜਿਹੜੇ ਕੈਪਟਨ ਅਮਰਿੰਦਰ ਸਿੰਘ ਸੀਗੇ, ਫਿਰ ਉਹ ਇੱਧਰ ਆ ਗਏ ਸੀਗੇ। ਫਿਰ ਅਠਾਨਵੇਂ ਚ ਵਾਪਸ ਮਹਾਰਾਜ ਸਾਹਿਬ ਅ, ਕਾਂਗਰਸ ਆਏ ਨੇ, ਪਾਪਾ ਵੀ ਨਾਲ ਆਏ ਨੇ। ਤੇ ਦੋ ਹਜ਼ਾਰ ਦੋ ਚ ਅਨਫੋਰਚੂਨੇਟਲੀ ਸੀਪੀਆਈ ਨਾਲ ਥੋੜਾ ਸਮਝੌਤਾ ਸੀਗਾ ਤੇ ਉਹ ਸੀਟ ਸਾਡੀ ਸ਼ਤਰਾਣੇ ਵਾਲੀ ਉਧਰ ਚਲੀ ਗਈ ਸੀ ਅਲਾਇੰਸ।
ਓਕੇ।
ਫਿਰ ਪਾਪਾ ਨੂੰ ਮੈਂਬਰ ਪੰਜਾਬ ਲੋਕ ਸੇਵਾ ਕਮਿਸ਼ਨ ਉਹ ਮਹਾਰਾਜ ਸਾਹਿਬ ਨੇ ਲਗਾਤਾ ਸੀਗਾ ਤੇ ਛੇ ਸਾਲ ਉਹ ਰਹੇ ਨੇ। ਉਸ ਤੋਂ ਬਾਅਦ ਫਿਰ ਦਸ ਸਾਲ ਤੱਕ ਅਕਾਲੀ ਗਵਰਨਮੈਂਟ ਰਹੀ ਹੈ ਤੇ ਜਦੋਂ ਦੁਬਾਰਾ ਆਪਣੀ ਕਾਂਗਰਸ ਗਵਰਨਮੈਂਟ ਆਈ ਤਾਂ ਦੋ ਹਜ਼ਾਰ ਇੱਕੀ ਚ ਮੈਨੂੰ ਮਹਾਰਾਜ ਸਾਹਿਬ ਨੇ probably the youngest member Punjab State S C Commission, ਜੋ ਕਿ ਇੱਕ ਸੰਵਿਧਾਨਕ ਕਮਿਸ਼ਨ ਹੈ, ਪੰਜਾਬ ਸਿਵਲ ਸੈਕਟਰੀਏਟ ਚ ਆਫਿਸ ਹੈ, ਉੱਥੇ ਮੈਨੂੰ ਮੈਂਬਰ ਲਗਾਇਆ ਤੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਚੌਵੀ ਤੱਕ ਮੈਂ ਬਤੌਰ ਆਪਦੀਆਂ ਸੇਵਾਵਾਂ ਕੀਤੀਆਂ।
ਜੀ।
ਦੇਖੋ ਜੀ, ਸ਼ਤਰਾਣਾ ਦਾ ਸਾਡਾ ਆਪਦਾ ਘਰ ਹੈ, ਚਲੋ ਸਾਡਾ ਪੁਰਾਣਾ ਹਲਕਾ ਰਿਹਾ ਹੈ, ਪਰ ਵਿੱਚ ਕਿਉਂਕਿ ਇੰਨੇ ਸਾਲ ਦਾ ਗੈਪ ਪੈ ਗਿਆ ਸੀਗਾ, ਹੁਣ ਮੇਰੇ ਕੋਲ ਵੀ ਇਹ ਆਪਸ਼ਨ ਸੀ ਕਿ ਵੀ ਨਾਭਾ ਜਾਵਾਂ, ਸ਼ਤਰਾਣਾ ਜਾਵਾਂ। ਸ਼ਤਰਾ- ਮੈਂ ਤਾਂ ਜੀ ਦੇਖੋ ਜੀ, ਪੋਲਿਟਿਕਸ ਸਾਡੇ ਖੂਨ 'ਚ ਹੈ। ਹੁਣ ਪਾਪਾ ਐਮਐਲਏ ਰਹੇ ਨੇ, ਮੈਂ ਤਾਂ ਪੋਲਿਟਿਕਸ ਹਮੇਸ਼ਾ ਸ਼ੁਰੂ ਤੋਂ ਹੀ ਦੇਖੀ ਹੈ, ਲੋਕਾਂ ਦਾ ਘਰੇ ਆਣਾ ਜਾਣਾ ਤਾਂ ਲੋਕਾਂ ਦੇ ਕੰਮ ਕਰਨੇ ਤੇ ਲੋਕਾਂ ਦੇ ਦੁੱਖ ਸੁੱਖ 'ਚ ਖੜਨਾ। ਤੇ ਜਦੋਂ ਮੈਂ ਕਮਿਸ਼ਨ 'ਚ ਵੀ ਸੀਗਾ ਤਿੰਨ ਸਾਲ, ਮੈਂ ਤੁਹਾਨੂੰ ਬੜੀ ਛੋਟੀ ਐਗਜ਼ਾਮਪਲ ਦੇ ਦੇਣਾ ਕਮੀ ਸਾਡੇ ਕੋਲ ਜਿਵੇਂ ਸਿਵਲ ਕੋਰਟ ਦੀ ਪਾਵਰਾਂ ਹੁੰਦੀਆਂ ਨੇ, ਪਰ ਮੇਰੇ ਕੋਲ ਜਿਹੜਾ ਮਰਜ਼ੀ ਆਉਂਦਾ ਸੀ, ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਮੈਂ ਕਹਿੰਦਾ ਪੁਰਾਣੇ ਜਿਹੜੇ ਸਾਡੇ ਬਜ਼ੁਰਗ ਹੁੰਦੇ ਸੀ, ਪੁਰਾਣੇ ਪੋਲੀਟੀਸ਼ੀਅਨ ਹੁੰਦੇ ਸੀ, ਸਿਆਸਤਦਾਨ, ਉਹ ਇੱਕ ਲਿਹਾਜ਼ ਰੱਖਦੇ ਹੁੰਦੇ ਸੀਗੇ। ਜੇ ਆਪਾਂ ਕਦੇ ਵੀ ਅਹ, ਬਾਦਲ ਸਾਹਿਬ ਦੀ ਪੋਲਿਟਿਕਸ ਦੇਖ ਲਈਏ, ਕੈਪਟਨ ਅਮਰਿੰਦਰ ਸਿੰਘ ਦੀ, ਹਰਚਰਨ ਸਿੰਘ ਬਰਾੜ ਜੀ ਜੀ ਦੀ, ਜੋ ਹੋਰ ਸਾਰੇ ਲੀ- ਲੀਡਰਾਂ ਦੀ ਆਪਾਂ ਪੋਲਿਟਿਕਸ ਦੇਖੀਏ, ਇੱਕ ਲਿਹਾਜ਼ ਹੁੰਦਾ ਸੀਗਾ ਕਿ ਜੋ ਕੰਮ ਹੈ, ਚਾਹੇ ਜਿਹੜੀ ਮਰਜ਼ੀ ਪੋਲੀਟੀਕਲ ਪਾਰਟੀ, ਤੁਸੀਂ ਉਹ ਕੰਮ ਕਰੋ। ਮੈਂ ਕਮਿਸ਼ਨ 'ਚ ਰਹਿੰਦੇ ਹੋਏ ਜਿਹੜੀ ਮਰਜ਼ੀ ਪਾਰਟੀ ਲੋਕ ਮੇਰੇ ਕੋਲ ਆਉਂਦੇ ਸੀਗੇ ਜਾਂ ਕੋਈ ਫੋਨ ਕਰਦੇ ਸੀ, ਮੈਂ ਉਹਨੂੰ ਚਾਹ ਪਿਲਾ ਕੇ, ਕੰਮ ਕਰਕੇ, ਜੋ ਮੇਰੇ ਤੋਂ ਹੋ ਸਕਦਾ ਸੀਗਾ ਲਾਅ 'ਚ ਰਹਿ ਕੇ ਤੇ ਆਪਾਂ ਉਹ ਕੰਮ ਕੀਤੇ। ਤਾਂ ਮੇਰੇ ਹੁਣ ਵੀ ਮੇਰੇ ਇਹੀ ਹੈ ਕਿ ਵੀ ਨਾਭੇ ਹਲਕੇ 'ਚ, ਤੇ ਨਾਭਾ ਹਲਕਾ ਕਿਉਂਕਿ ਮੈਨੂੰ ਇੱਕ ਰਿਆਸਤੀ ਸ਼ਹਿਰ ਹੈ, ਬੜਾ ਚੰਗਾ ਸ਼ਹਿਰ ਹੈ, ਕਾਂਗਰਸ ਸੀਟ ਰਹੀ ਹੈ।
ਪਰ ਪਿਛਲੇ ਕੁਝ ਸਮਿਆਂ ਤੋਂ ਜਿਵੇਂ ਤੁਹਾਨੂੰ ਬਹੁਤ ਹੀ ਅਠਾਰਾਂ ਹਜ਼ਾਰ ਹੀ ਵੋਟ ਪਈ ਹੈ ਕਿ ਦੋ ਹਜ਼ਾਰ ਬਾਈ 'ਚ, ਚਲੋ ਇੱਕ ਵੇਵ ਸੀਗੀ, ਪਰ ਉਹ ਵੀ ਗੱਲ ਅੱਡ ਨੇ। ਆਪਾਂ ਐਮ ਐਲ ਏ ਵੀ ਤਾਂ ਬਹੁਤ ਜਗ੍ਹਾ ਤੋਂ ਜਿੱਤੇ ਨੇ ਸਾਡੇ ਕਾਂਗਰਸ ਦੇ। ਤੇ ਨਾਭੇ 'ਚ ਦੇਖੋ ਜੀ, ਹਰ ਕਿਸੇ ਦਾ ਹੱਕ ਹੈ ਕਿ ਤੁਸੀਂ ਹਲਕੇ 'ਚੋਂ ਤਿਆਰੀ ਕਰਨੀ, ਚਾਹੇ ਮੈਂ ਚਾਹੇ ਕੋਈ ਵੀ ਹੈ। ਹਰੇਕ ਹਲਕੇ 'ਚ ਪੰਜ ਪੰਜ ਛੇ ਛੇ ਕੈਂਡੀਡੇਟ ਨੇ, ਚਾਹੇ ਉਸ ਹਲਕੇ ਦਾ ਬੰਦਾ ਐਮ ਐਲ ਏ ਰਿਹਾ ਹੋਵੇ, ਮਿਨਿਸਟਰ ਰਿਹਾ ਹੋਵੇ, ਉਹ ਮੈਟਰ ਨਹੀਂ ਕਰਦਾ। ਤਿਆਰੀ ਕਰਨੀ ਹਰ ਇੱਕ ਦਾ ਅਧਿਕਾਰ ਹੈ ਤੇ ਉਹ ਮੈਂ ਕਰ ਰਿਹਾ। ਜੇ ਲੋਕ ਪਿਆਰ ਦੇ ਰਹੇ ਨੇ, ਐਕਸੈਪਟੇਬਿਲਟੀ ਬਣ ਰਹੀ ਹੈ, ਤਾਂ ਹੀ ਤੇ ਮੈਂ ਜਾ ਰਿਹਾ। ਜੇ ਲੋਕ ਪਿਆਰ ਹੀ ਨਹੀਂ ਦੇਣਗੇ, ਐਕਸੈਪਟੇਬਿਲਟੀ ਨਹੀਂ ਹੋਊਗੀ, ਜਾਂ ਕਹਿਣਗੇ ਜੀ ਕੱਲ੍ਹ ਦਾ ਮੁੰਡਾ ਤੁਰਿਆ ਫਿਰਦਾ, ਤਾਂ ਮੈਂ ਕਿੱਥੇ ਜਾਊਂ? ਜੇ ਲੋਕ ਬੁਲਾਉਂਦੇ ਤਾਂ ਹੀ ਜਾਂਦਾ ਨਾ। ਕਿਉਂਕਿ ਸਾਡੇ ਹੁਣ ਤੱਕ ਦਸੰਬਰ 'ਚ ਮੈਂ ਪਹਿਲੀ ਵਾਰ ਆਇਆ ਮੈਂ ਨਾਭੇ, ਮੈਂ ਇੱਕ ਛੋਟੀ ਜਿਹੀ ਵੀਡੀਓ ਪਾਈ ਸੀਗੀ, ਦੋ ਤਿੰਨ ਘਰਾਂ 'ਚ ਮੇਰੇ ਨਿੱਜੀ ਫੰਕਸ਼ਨ ਸੀਗੇ। ਮੈਂ ਵੀਡੀਓ, ਕਿ ਮੈਂ ਸੋਸ਼ਲ ਮੀਡੀਆ ਤੇ ਫੇਸਬੁੱਕ, ਇੰਸਟਾਗ੍ਰਾਮ ਤੇ ਮੈਂ ਐਕਟਿਵ ਰਹਿੰਦਾ, ਸ਼ੁਰੂ ਤੋਂ ਐਕਟਿਵ ਸੀਗਾ। ਤੇ ਉਹ ਵੀਡੀਓ ਦੇ ਨਾਲ ਮੈਨੂੰ ਇੰਨੇ ਕੁ ਮੈਸੇਜ ਆਏ, ਜੇ ਮੈਂ ਤੁਹਾਨੂੰ ਦਿਖਾਵਾਂ, ਕਿ ਸਾਡੇ ਇਸ ਪਿੰਡ 'ਚ ਆਓ ਜੀ, ਸਾਡੇ ਇਸ ਵਾਰਡ 'ਚ ਆਓ। ਮੈਂ ਕਿਹਾ ਕਿ ਵੀ ਕਮਾਲ ਹੋ ਗਈ ਕਿ ਮੈਂ ਤਾਂ ਕਦੇ ਇਸ ਨਾਭੇ 'ਚ ਮੈਂ ਕਦੇ ਵਿਚਰਿਆ ਨਹੀਂ। ਜਾਣ ਪਛਾਣ ਬਹੁਤ ਹੈ, ਪਾਪਾ ਦੇ ਵੀ ਬਹੁਤ ਐਮ ਐਲ ਏ ਰਹੇ ਨੇ, ਬਹੁਤ ਸਾਰੇ ਲਿੰਕ ਨੇ, ਪਰ ਇਹ ਮੈਂ ਕਿਹਾ ਕਮਾਲ ਹੋ ਗਈ। ਤੇ ਫਿਰ ਅਸੀਂ ਇੱਕ ਸਿਸਟਮ ਬਣਾਇਆ ਕਿ ਪਿੰਡਾਂ ਵਾਈਜ਼, ਕਿ ਵੀ ਪਾਸੋਂ ਚਲੋ ਇੱਧਰ ਆ ਨਾਭਾ ਇੱਧਰ ਆ, ਕਿ ਵੀ ਇੱਦਾਂ ਸਰਕਲ ਬਣਾ ਬਣਾ ਕੇ ਅਸੀਂ ਪਿੰਡਾਂ ਦੇ ਦੌਰੇ ਸ਼ੁਰੂ ਕਰਤੇ। ਜਦੋਂ ਪਿੰਡਾਂ ਦੇ ਦੌਰੇ ਸ਼ੁਰੂ ਕਰਤੇ ਤੇ ਐ ਪਿੰਡ ਐ ਨਹੀਂ ਕਿ ਵੀ ਪੰਚਾਇਤਾਂ ਬੁਲਾਉਂਦੀਆਂ ਸੀਗੀਆਂ, ਸਰਪੰਚਾਂ ਨੇ ਪ੍ਰੋਗਰਾਮ ਰਖਾਣੇ ਸ਼ੁਰੂ ਕਰਤੇ। ਸਰਪੰਚ ਇਕੱਲੇ ਸਾਡੀ ਪਾਰਟੀ ਦੇ ਨਹੀਂ, ਜਿਹੜੇ ਬਾਕੀ ਪਾਰਟੀ ਸਰਪੰਚਾਂ ਨੇ ਕਿ ਜੀ ਤੇ ਤੁਹਾਡੇ ਨਾਲ ਤੁਹਾਡੇ ਥਰੂ ਹੀ ਕਾਂਗਰਸ ਪਾਰਟੀ ਜੁਆਇਨ ਕਰਨੀ ਆ। ਮੈਂ ਕਿਹਾ ਇਹ ਤੋਂ ਵੱਡੀ ਗੱਲ ਮੇਰੀ ਕੀ ਆ? ਤੁਸੀਂ ਮੇਰਾ ਦੇਖੋ ਜੀ ਫੇਸਬੁੱਕ, ਸਰਪੰਚਾਂ ਨੇ ਸਰੋਪੇ ਪਾਏ ਹੋਏ ਨੇ ਦੂਜੀਆਂ ਪਾਰਟੀਆਂ ਦੇ ਵੀ, ਬੇਖੌਫ ਹੋ ਕੇ, ਕੋਈ ਡਰ ਨਹੀਂ ਕਿ ਪਰ ਤੁਹਾਡੇ ਨਾਲ ਅਸੀਂ ਕਾਂਗਰਸ ਪਾਰਟੀ ਜੁਆਇਨ ਕਰਨੀ ਹੈ ਤੁਹਾਡੀ ਨੁਮਾਇੰਦਗੀ ਹੇਠ। ਤੇ ਇਹ ਮੇਰੀ ਬਹੁਤ ਹੀ, ਮੈਂ ਕੋਈ ਹਵਾ 'ਚ ਨਹੀਂ ਗੱਲ ਨਹੀਂ ਕਰ ਰਿਹਾ, ਕੋਈ ਹੰਕਾਰ, ਬੜੀ ਮਾਣ ਵਾਲੀ ਗੱਲ ਹੈ ਕਿ ਇੱਕ ਮੈਂ ਇੱਕ ਕਿ ਵੀ ਇੱਕ ਨੌਜਵਾਨ ਨੂੰ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਨਾਭੇ ਹਲਕੇ ਦਾ ਪਿਆਰ ਮਿਲ ਰਿਹਾ। ਹੁਣ ਤੱਕ ਸਾਡੇ ਘੱਟੋ ਘੱਟ ਆਲਮੋਸਟ ਪੰਤਾਲੀ ਪਿੰਡ ਕਵਰ ਹੋ ਗਏ ਨੇ ਆਹ ਚਾਰ ਪੰਜ ਮਹੀਨਿਆਂ 'ਚ ਇਹ ਤਾਂ ਆਪਾਂ ਝੋਨਾ ਜੀਰੀ ਵਿੱਚ ਆਪਾਂ ਲਗਾਈਏ ਕਿ ਕਿਸਾਨ ਬਿਜ਼ੀ ਹੁੰਦੇ ਨੇ, ਦਸ ਤੋਂ ਸਾਡੇ ਬਾਰਾਂ ਵਾਰਡ ਕਵਰ ਹੋ ਗਏ ਨੇ, ਸਾਡੇ ਫੰਕਸ਼ਨ ਹੋ ਚੁੱਕੇ ਨੇ, ਮੀਟਿੰਗਾਂ ਹੋ ਚੁੱਕੀਆਂ, ਟੀਮ ਬਣ ਚੁੱਕੀ ਹੈ।
ਜੀ। ਬਿਲਕੁਲ ਬਿਲਕੁਲ।
ਕਾਂਗਰਸ ਹਾਈ ਕਮਾਨ, ਸਟੇਟ ਲੀਡਰਸ਼ਿਪ ਸਾਰਿਆਂ ਦਾ ਇਹ ਮੰਨਣਾ ਹੈ ਤੁਸੀਂ ਟੀਮ ਤਿਆਰ ਕਰੋ, ਜਿਹੜੇ ਲੋਕ ਨੇ ਚੰਗੇ ਲੋਕ ਨੇ ਉਹਨਾਂ ਨੂੰ ਅੱਗੇ ਲੈ ਕੇ ਆਈਏ, ਯੂਥ ਨੂੰ ਅੱਗੇ ਲੈ ਕੇ ਆਈਏ, ਪਲੱਸ ਜਿਹੜੇ ਕਾਂਗਰਸੀ ਵਰਕਰ, ਜਿਹੜੇ ਸਾਡੇ ਆਪਣੇ ਸੀਨੀਅਰ ਕਾਂਗਰਸ ਬੰਦੇ ਨੇ, ਕਈ ਹਲਕਿਆਂ 'ਚ ਨਾਰਾਜ਼ ਹੋ ਕੇ ਘਰੀ ਬਹਿ ਗਏ। ਖਾਸ ਕਰ ਜੇ ਮੈਂ ਨਾਭੇ ਦੀ ਗੱਲ ਕਰਾਂ, ਬੜੇ ਕਾਂਗਰਸੀ ਨੇ ਇਲੈਕਸ਼ਨ 'ਚ ਭਾਗੀਦਾਰੀ ਨਹੀਂ ਕੀਤੀ, ਘਰੀ ਬਹਿ ਗਏ ਸੀ ਜਾਂ ਦੂਜੇ ਪਾਰਟੀ 'ਚ ਸ਼ਿਫਟ ਹੋ ਗਏ। ਜਿਹੜੇ ਸਾਡੇ ਨਾਰਾਜ਼ ਕਾਂਗਰਸੀ ਨੇ ਉਹਨਾਂ ਦੇ ਘਰੇ ਜਾਓ, ਉਹਨਾਂ ਨੂੰ ਮਨਾਓ, ਨਾ ਕਿ ਕਾਂਗਰਸ ਮਜ਼ਬੂਤ ਕਰਨਾ। ਕਿਵੇਂ ਮਜ਼ਬੂਤ ਹੋਊਗੀ? ਜਿਹੜੇ ਸਾਡੇ ਕਾਂਗਰਸੀ ਬੰਦੇ ਨੇ ਪੱਚੀ ਤੀਹ ਤੀਹ ਸਾਲ ਕਾਂਗਰਸ ਪਾਰਟੀ 'ਚ ਲਗਾਈ ਆ, ਜੇ ਹੁਣ ਉਹ ਘਰੇ ਬੈਠੇ ਨੇ, ਉਹਨਾਂ ਨੂੰ ਕੋਈ ਜਾ ਕੇ ਨਹੀਂ ਪੁੱਛ ਰਿਹਾ, ਤੇ ਮੇਰੀ ਜ਼ਿੰਮੇਵਾਰੀ ਨਹੀਂ ਬਣਦੀ ਉਹਨਾਂ ਦਾ ਹਾਲ ਚਾਲ ਪੁੱਛਣਾ, ਉਹਨਾਂ ਨੂੰ ਐਕਟਿਵ ਕਰਨਾ, ਉਹਨਾਂ ਦੀ ਗਾਈਡੈਂਸ ਹੇਠ ਸਟ੍ਰੈਟਜੀ ਬਣਾਈਏ ਤੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ। ਤੇ ਮੈਂ ਨਾਲ ਲੈ ਕੇ ਜਾਂਦਾ ਵੀ ਆ। ਜੇ ਤੁਸੀਂ ਮੇਰਾ ਦੇਖੋਗੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੁਰਾਣੇ ਸਾਡੇ ਕਾਂਗਰਸੀ ਨੇ, ਜਿਹੜੇ ਸਾਡੇ ਸੀਨੀਅਰ ਬੰਦੇ ਨੇ, ਜਿਹੜੇ ਨਾਰਾਜ਼ ਹੋ ਕੇ ਕਿਸੇ ਕਾਰਨ ਘਰੇ ਬੈਠੇ ਨੇ, ਉਹਨਾਂ ਕੋਲ ਜਾ ਕੇ ਮੈਂ ਚਾਹ ਪੀ ਕੇ ਆਉਂਦਾ ਕਿ ਤੁਹਾਡਾ ਸਾਡਾ ਆਸ਼ੀਰਵਾਦ ਚਾਹੀਦਾ, ਤੁਸੀਂ ਨਾਲ ਚੱਲੋ, ਪਲੱਸ ਯੂਥ, ਜਿਹੜਾ ਯੂਥ ਬਾਹਰ ਜਾ ਰਿਹਾ, ਪੋਲਿਟਿਕਸ ਨਹੀਂ ਆ ਰਿਹਾ, ਬਹੁਤ ਘੱਟ ਆ, ਜੋ ਮੈਂ ਮਹਿਸੂਸ ਕੀਤਾ, ਮੈਂ ਗਲਤ ਵੀ ਹੋ ਸਕਦਾ, ਜੋ ਮਹਿਸੂਸ ਕੀਤਾ, ਉਹਨਾਂ ਨੂੰ ਨਾਲ ਲੈ ਕੇ ਚੱਲਣਾ, ਅਗਲੀ ਪੀੜ੍ਹੀ ਤਿਆਰ ਕਰੀਏ।